ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ ਠੀਕ ਠਾਕ ਹੋ? ਤੁਹਾਡਾ ਸਵਾਗਤ ਹੈ ਜੀ ਮੇਰੇ ਚੈਨਲ ਧੀਮਾਨ ਕਿਚਨ ਵਿੱਚ। ਅੱਜ ਮੈਂ ਬਣਾਉਣ ਜਾ ਰਹੀ ਹਾਂ Channa chat, ਜੋ ਕਿ ਫਾਈਬਰ ਅਤੇ ਪ੍ਰੋਟੀਨ ਨਾਲ ਭਰਪੂਰ ਹੈ। ਚਲੋ ਜੀ, ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਇਸ ਲਈ ਲੈਤੇ ਨੇ ਜੀ ਆਪਾਂ ਤਿੰਨ ਸੌ ਗ੍ਰਾਮ ਚਣੇ, ਅੱਧਾ ਖੀਰਾ, ਇੱਕ ਪਿਆਜ਼, ਇੱਕ ਟਮਾਟਰ, ਦੋ ਹਰੀਆਂ ਮਿਰਚਾਂ ਤੇ ਨਿੰਬੂ ਦਾ ਰਸ। ਤੇ ਆਪਾਂ ਚਣੇ ਸਾਰੀ ਰਾਤ ਭਿਉਂ ਕੇ ਰੱਖੇ ਨੇ ਪਾਣੀ ਦੇ ਵਿੱਚ। ਹੁਣ ਆਪਾਂ ਚਣਿਆਂ ਨੂੰ ਪ੍ਰੈਸ਼ਰ ਕੁੱਕਰ ਵਿੱਚ ਪਾਵਾਂਗੇ ਤਾਂ ਕਿ ਆਪਣੇ ਚਣੇ ਸੌਫਟ ਹੋ ਜਾਣ, ਤਾਂ ਇਸ ਲਈ ਆਪਾਂ ਉਹਨਾਂ ਨੂੰ ਇੱਕ ਵੀਸਲ ਲਵਾਵਾਂਗੇ। ਅੱਧਾ ਚਮਚਾ ਨਮਕ ਦਾ ਪਾਵਾਂਗੇ। ਚਣਿਆਂ ਨੂੰ ਆਪਾਂ ਮਿਕਸਿੰਗ ਬਾਉਲ 'ਚ ਕੱਢਾਂਗੇ। ਇਹਨਾਂ ਵਿੱਚ ਚੌਪ ਕੀਤੇ ਹੋਏ ਪਿਆਜ਼ ਪਾਵਾਂਗੇ, ਚੌਪ ਕੀਤੇ ਹੋਏ ਟਮਾਟਰ ਤੇ ਚੌਪ ਕੀਤਾ ਹੋਇਆ ਖੀਰਾ, ਚੌਪ ਕੀਤੀਆਂ ਹੋਈਆਂ ਹਰੀਆਂ ਮਿਰਚਾਂ। ਜੇ ਤੁਸੀਂ ਹਰੀਆਂ ਮਿਰਚਾਂ ਨਹੀਂ ਪਾਉਣੀਆਂ ਤਾਂ ਇਹਨਾਂ ਨੂੰ ਸਕਿੱਪ ਵੀ ਕਰ ਸਕਦੇ ਹੋ, ਕਿਉਂਕਿ ਆਪਾਂ ਇਹਦੇ ਵਿੱਚ ਕਾਲੀ ਮਿਰਚ ਪਾਵਾਂਗੇ ਪੀਸੀ ਹੋਈ, ਤਾਂ ਉਹਨਾਂ ਦਾ ਫਲੇਵਰ ਮਿਰਚਾਂ ਦਾ ਵਧੀਆ ਹੀ ਆਉਣਾ। ਕਾਲੀ ਮਿਰਚ ਪਾਵਾਂਗੇ ਹੁਣ ਆਪਾਂ ਅੱਧਾ ਚਮਚਾ, ਸਵਾਦ ਅਨੁਸਾਰ ਨਮਕ, ਚਾਟ ਮਸਾਲਾ। ਚਾਟ ਮਸਾਲਾ ਆਪਾਂ ਇੱਕ ਵੱਡਾ ਚਮਚਾ ਭਰ ਕੇ ਪਾਵਾਂਗੇ। ਖਾਣ ਦੇ ਵਿੱਚ ਬੜਾ ਟੇਸਟੀ ਲੱਗਦਾ ਚਾਟ ਮਸਾਲਾ ਜਦੋਂ ਚਾਟ ਵਿੱਚ ਪਾਇਆ ਹੁੰਦਾ। ਮਿਕਸ ਕਰਾਂਗੇ ਆਪਾਂ ਸਾਰੇ ਸਮਾਨ ਨੂੰ। ਲਾਸਟ ਵਿੱਚ ਪਾਵਾਂਗੇ ਆਪਾਂ ਫਰੈਸ਼ ਨਿੰਬੂ ਦਾ ਜੂਸ। ਹੁਣ ਆਪਣੀ Channa chat ਬਣ ਕੇ ਤਿਆਰ ਹੈ ਜੀ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।